ਪੰਜਾਬ ਕੇਸਰੀ ਜਗਬਾਣੀ ਟੀਵੀ ਤੇ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਨਵੀਨ ਸੇਠੀ। ਤਾਂ ਅੱਜ ਪੰਜਾਬ ਦਾ ਬਜਟ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ। ਕੀ ਕੁਝ ਇਸ ਬਜਟ ਦੇ ਵਿੱਚ ਰਹੇਗਾ, ਕਿਸ ਦਿਨ ਕੀ ਕੁਝ ਹੋਏਗਾ, ਤੁਹਾਨੂੰ ਤਫਤੀਸ਼ ਦੇ ਵਿੱਚ ਦੱਸਾਂਗੇ। ਤੁਸੀਂ ਤਸਵੀਰ ਪਹਿਲਾਂ ਦੇਖ ਲਓ ਪੰਜਾਬ ਵਿਧਾਨ ਸਭਾ ਦੀ। ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਵਿਧਾਇਕਾਂ ਦੀਆਂ ਗੱਡੀਆਂ ਜਿਹੜੀਆਂ ਹਨ, ਉਹ ਆਉਣੀਆਂ ਸ਼ੁਰੂ ਹੋ ਗਈਆਂ ਹਨ। ਤੇ ਅੱਜ ਤਕਰੀਬਨ ਗੱਲ ਕਰੀਏ ਤਾਂ 11 ਵਜੇ ਰਾਜਪਾਲ ਦੇ ਭਾਸ਼ਣ ਦੇ ਨਾਲ ਬਜਟ ਸੈਸ਼ਨ ਦੀ ਸ਼ੁਰੂਆਤ ਹੋਏਗੀ ਤੇ ਉਸ ਤੋਂ ਬਾਅਦ 2 ਵਜੇ ਓਬਿਚਰੀ ਰੈਫਰੈਂਸਿਸ ਜਿਹੜੇ ਹਨ, ਉਹ ਰੱਖੇ ਗਏ ਹਨ, ਵਿਛੜਿਆਂ ਨੂੰ ਸ਼ਰਧਾਂਜਲੀ ਦਿੱਤੀ ਜਾਏਗੀ। ਤਾਂ ਉਸ ਤੋਂ ਬਾਅਦ 5 ਤਾਰੀਖ ਨੂੰ ਬਜਟ ਪੇਸ਼ ਕੀਤਾ ਜਾਣਾ ਹੈ ਪੰਜਾਬ ਦੇ ਵਿੱਤ ਮੰਤਰੀ ਵੱਲੋਂ, ਹਰਪਾਲ ਸਿੰਘ ਚੀਮਾ ਹੋਰਾਂ ਵੱਲੋਂ। ਸੈਸ਼ਨ ਦੀ ਗੱਲ ਕਰੀਏ ਤਾਂ 1 ਤਾਰੀਖ ਤੋਂ ਲੈ ਕੇ 15 ਮਾਰਚ ਤੱਕ ਇਹ ਸੈਸ਼ਨ ਚੱਲਣਾ ਹੈ ਤੇ 4 ਤਾਰੀਖ ਨੂੰ ਗਵਰਨਰ ਐਡਰੈਸ ਦੇ ਉੱਪਰ ਚਰਚਾ ਹੋਣੀ ਹੈ ਤੇ 5 ਤਾਰੀਖ ਨੂੰ ਜੋ ਬਜਟ ਪੇਸ਼ ਕੀਤਾ ਜਾਣਾ, ਦੀ ਕਾਰਵਾਈ ਜਿਹੜੀ ਹੈ ਉਹ ਥੋੜ੍ਹੀ ਦੇਰ ਦੇ ਵਿੱਚ ਸ਼ੁਰੂ ਹੋ ਜਾਏਗੀ। ਵਿਧਾਇਕ ਲਗਾਤਾਰ ਆ ਰਹੇ ਹਨ, ਇੱਥੇ ਗੱਲਬਾਤ ਕਰ ਰਹੇ ਹਨ। ਪਰ ਗੱਲ ਕਰੀਏ ਤਾਂ ਬਜਟ ਦੇ ਉੱਪਰ ਵੀ ਉਮੀਦਾਂ ਰਹਿਣਗੀਆਂ ਕਿ ਕਿਸ ਤਰੀਕੇ ਦਾ ਬਜਟ ਪੰਜਾਬ ਦੇ ਵਿੱਤ ਮੰਤਰੀ ਲੈ ਕੇ ਆਉਂਦੇ ਹਨ, ਕਿਆ ਕੁਝ ਰਾਹਤ ਲੋਕਾਂ ਨੂੰ ਮਿਲਦੀ ਹੈ ਇਸ ਬਜਟ ਦੇ ਵਿੱਚੋਂ। ਅੱਜ ਕਿਸਾਨੀ ਮੁੱਦੇ ਦੇ ਉੱਪਰ ਚਰਚਾ ਹੋਣੀ ਚਾਹੀਦੀ, ਉਸ ਮੁੱਦੇ ਤੇ ਗੱਲ ਕਰਨੀ ਚਾਹੀਦੀ ਸੀ। ਯਾਨੀ ਕਿ ਵਿਰੋਧੀਆਂ ਦਾ ਇਹ ਕਹਿਣਾ ਹੈ ਕਿ ਕਿਸਾਨ ਮੁੱਦੇ ਤੇ ਗੱਲ ਕਰਨੀ ਪਹਿਲਾਂ ਬਹੁਤ ਜ਼ਰੂਰੀ ਹੈ। ਹਾਲਾਂਕਿ ਗੱਲ ਕਰੀਏ ਤਾਂ ਕੱਲ੍ਹ ਮੁੱਖ ਮੰਤਰੀ ਵੱਲੋਂ ਵੀ ਸੁਖਬੀਰ ਸਿੰਘ ਬਾਦਲ ਦੇ ਹੋਟਲ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਖੁਲਾਸੇ ਕੀਤੇ ਗਏ, ਪੱਤਰਕਾਰ ਵਾਰਤਾ ਕੀਤੀ ਗਈ, ਉਹ ਵੀ ਅਹਿਮ ਜਿਹੜੀ ਹੈ ਉਹ ਵੀ ਕੜੀ ਹੈ ਕਿ ਸਰਕਾਰ ਜਿਸ ਤਰੀਕੇ ਦੇ ਨਾਲ ਵਿਰੋਧੀਆਂ ਤੇ ਜਿਹੜੀ ਹੈ ਉਹ ਗੱਲ ਰੱਖਦੀ ਨਜ਼ਰ ਆ ਰਹੀ ਹਨ। ਤਾਂ ਦੂਜੇ ਪਾਸੇ ਵਿਰੋਧੀ ਵੀ ਜਿਹੜੇ ਹਨ, ਇੱਕ ਸੈਸ਼ਨ ਦੇ ਵਿੱਚ ਕੋਈ ਫਰੂਟਫੁਲ ਚੀਜ਼ ਜਿਹੜੀ ਨਿਕਲੇ, ਸਿਰਫ ਸੰਖਿਆ ਬਲ ਦੇ ਆਧਾਰ ਤੇ ਸੈਸ਼ਨ ਨਾ ਚਲਾਇਆ ਜਾਵੇ, ਇਹ ਵਿਰੋਧੀਆਂ ਦਾ ਕਹਿਣਾ ਹੈ। ਸਰਕਾਰ ਕਿਸ ਤਰੀਕੇ ਦੇ ਨਾਲ ਸੈਸ਼ਨ ਨੂੰ ਜਵਾਬ ਦਿੰਦੀ ਹੈ ਵਿਧਾਨ ਸਭਾ ਦੇ ਵਿੱਚ, ਵਿਧਾਨ ਸਭਾ ਦੀ ਕਾਰਵਾਈ ਕਿਸ ਤਰੀਕੇ ਨਾਲ ਚੱਲਦੀ ਹੈ, ਤੁਹਾਨੂੰ ਸਾਰੀ ਜਾਣਕਾਰੀ ਲਗਾਤਾਰ ਦਿੰਦੇ ਰਹਾਂਗੇ। ਪਰ ਜਾਣਕਾਰੀ ਦੇ ਦਈਏ ਕਿ ਅੱਜ ਪੰਜਾਬ ਦੇ ਰਾਜਪਾਲ ਦੇ ਭਾਸ਼ਣ ਦੇ ਨਾਲ ਬਜਟ ਸੈਸ਼ਨ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਤੇ 5 ਤਾਰੀਖ ਨੂੰ ਬਜਟ ਪੇਸ਼ ਕੀਤਾ ਜਾਏਗਾ। ਕੈਮਰਾਮੈਨ ਅਮਿਤ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, ਜਗਬਾਣੀ।